मज़ूर मुरदाबादबादाबाद ਮੋਰਚਾ ਜਿੰਦਾਬਾਦ ਮੋਰਚਾ ਜਿੰਦਾਬਾਦ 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 ਮੋਰਚਾ ਮੋਰਚਾ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮੋਰਚਾ ਜਿੰਦਾਬਾਦ ਭਾਰਤੀ ਕਿਸਾਨ ਜੀ ਲੜਕਾ ਦੀਆ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਕਿਸਾਨ ਮੋਰਚਾ ਜਿੰਦਾਬਾਦ ਕਿਸਾਨ ਮੋਰਚਾ ਮਾਣਾ ਹਰਦੇਵ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤ ਇੱਕ ਸਾਗਨ ਕਾਦੀਆਂ ਜ਼ਿਲ੍ਹਾ ਲੁਧਿਆਣਾ ਦੇਖੋ ਇਹ ਸੰਯੁਕਤ ਮੋਰਚੇ ਦੇ ਜੋ 18 ਤਰੀਕ ਦੀ ਮੀਟਿੰਗ ਹੋਈ ਸੀ ਸੰਯੁਕਤ ਮੋਰਚੇ ਦੀ ਉਹਦੇ ਵਿੱਚ ਫੈਸਲਾ ਲਿਆ ਗਿਆ ਠੀਕਾ ਵੀ ਜਿਹੜੇ ਕੋਲ ਫਲਾਜੇ ਨੇ ਇਹ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ ਇਹ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਇਹਦੇ ਵਿੱਚ ਦੋ ਤਨ ਐਮਬੈਸਡਰ ਹੋਰ ਐਸੀ ਵੀ ਜਿੰਨੇ ਵੀ ਭਾਜਪਾ ਦੇ ਲੀਡਰ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਤੇ ਜਿੱਥੇ ਟੋਲ ਪਲਾਜੇ ਨਹੀਂ ਹੈਗੇ ਉੱਥੇ ਡੀਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਤੇ ਜੋ ਖਲਾਲ ਟੋਲ ਪਲਾਟਾ ਚੱਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਆ ਇਹ ਅਸੀਂ ਫਰੀ ਕਰਤਾ ਅੱਜ ਨੂੰ ਦੇਖੋ ਸਾਡੀ ਜਿਹੜਾ ਆਇਆ ਸੀਗਾ ਉਹਨਾਂ ਨੇ ਕਿਹਾ ਵੀ ਜਿਸ ਜ਼ਿਲ੍ਹੇ ਦੇ ਵਿੱਚ ਵੀ ਟੋਲ ਪਲਾਜਾ ਉਹ ਤੁਸੀਂ ਉੱਥੇ ਕਰ ਸਕਦੇ ਜਿੱਥੇ ਟੋਲ ਪਲਾਜੇ ਨਹੀਂ ਪੈਂਦੇ ਉੱਥੇ ਉਹ ਜਿੱਥੇ ਬੰਨੀ ਆ ਜਿੰਦਾ ਸਾਝਾ ਉਹ ਲਾ ਬੀਜੇਪੀ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਤੇ ਆਪਣੇ ਜੋ ਡੀਸੀ ਦਫਤਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਹੀ ਧਰਨੇ ਲੱਗੇ ਜਾਣਗੇ। ਅਗਲਾ ਬੜਾ ਥੋੜਾ ਕੰਮ ਦੀ ਗੱਲ। ਦੇਖੋ ਜੀ ਹੁਣ ਮੇਰੇ ਖਿਆਲ ਦੇ ਵਿੱਚ ਕੱਲ ਨੂੰ ਮੀਟਿੰਗ ਆ ਫੇਰ ਦੁਬਾਰਾ ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੋਟੇਰੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ ਉਹਦੇ ਵਿੱਚ ਕੁਝ ਵੱਡੇ ਫੈਸਲੇ ਲੈ ਜਾਣਗੇ। ਜੀ ਤੁਸੀਂ ਉਰੇ ਬੈਠੇ ਹੋ ਉਹਦੇ ਫੇਵਰਡ ਦਿੱਲੀ ਬੈਠੀਆਂ ਨੇ ਫੋਟੋ ਆਹੋ ਜੀ ਪਾਲ ਮਾਲ ਸਰਮੇ ਦੇ ਦੇਖੋ ਉਹਨਾਂ ਦੀ ਆਪਣੀ ਬੱਕਰੀ ਕਾਲ ਸੀਗੀ ਪਰ ਉਹ ਸਾਡੇ ਭਰਾ ਨੇ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਤਿਆਰ ਆ ਉਹਦਾ ਦਿੱਲੀ ਨਾ ਜਾਣ ਦਾ ਕਾਰਨ ਦੇਖੋ ਸਾਡਾ ਘਰ ਦਾ ਨਾ ਜਾਣਦਾ ਹੀ ਸੀਗਾ ਬਈ ਜੇ ਕਹਦੀਏ ਬਈ ਇਹਨਾਂ ਨੇ ਪਹਿਲਾ ਕਾਲ ਦੇ ਚੁੱਕੇ ਕਿਉਂਕਿ ਅਸੀਂ ਜਦੋਂ ਪਹਿਲਾ ਸੀਗਾ ਦਿੱਤੀ ਸੀ ਕਾਲ ਪਿਛਲੇ ਜਿਹੜੀ 2020 ਦੇ ਵਿੱਚ ਸਾਰੀ ਦੇਤੇ ਬਤੇ ਕੱਟ ਗਈ ਸੀ ਇਹ ਦੋ ਕ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਸੀ ਕਿ ਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇਹ ਤੇ 750 ਜਥੇਬੰਦੀਆ ਉਹ ਸਾਡੇ ਨਾਲ ਨੇ ਇਹ ਇੱਕ ਦੋ ਜਥੇਬੰਦੀਆਂ ਨੇ ਕਾਲ ਦਿੱਤੀ ਜੀ ਇਸ ਕਰਕੇ ਇਹ ਜਿਹੜਾ ਸੰਯੁਕਤ ਮੋਰਚੇ ਨੇ ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਦੇ ਲਈ ਬਹੁਤ ਵਿਉਂਤਬੰਦੀ ਲੋਕਾਂ ਨੂੰ ਅਵੇਅਰ ਕਰਨਾ ਪਿੰਡ-ਪਿੰਡ ਜਾ ਕੇ ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋਣ ਨੂੰ ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ ਸਾਡੇ ਲੀਡਰ ਨੇ ਜੋ ਉਹ ਬਹੁਤ ਸੋਚਵਾਰ ਨੇ ਉਹ ਜੋ ਵੀ ਫੈਸਲਾ ਲੈਣਗੇ ਬਹੁਤ ਵਧੀਆ ਲੈਣਗੇ ਜੀ ਯਾਰ ਨਹੀਂ ਮੰਨਦੀ ਕਿ ਤੁਸੀਂ ਦਿੱਲੀ ਜਾਓਗੇ ਦੇਖੋ ਜੇ ਸਾਡੀ ਇੱਕ ਗੱਲ ਆ ਵੀ ਕੱਲ ਸਰਦਾਰ ਬਰੂਹਤ ਇੰਗਰੇਜ ਆਦੀ ਦਾ ਵੀ ਬਿਆਨ ਅੱਜ ਦੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ ਐਮਐਸਪੀ ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਜੀ ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ ਕਿੰਨੀ ਦਿੱਤੀ ਬੰਦੇ ਜਿਹੜੀਆਂ ਉਰੇ ਬੈਠੇ ਆ ਰਹੇ ਪੰਜਾਬ ਚ ਜੀ ਸੈਂਟਰੀ ਜਿੱਥੇ ਬੰਨੀਆਂ ਨੇ ਜੋ ਪੰਜਾਬ ਦੀਆਂ ਨੇ ਉਹ ਇਕੱਠੀਆਂ ਨੇ ਆਪਣੇ ਜਗENDER ਸਿੰਘ ਜੀ ਅਗਰਾਹਾ ਉਹ ਵੀ ਸਾਡੇ ਸੰਯੁਕਤ ਮੋਰਚੇ ਤੇ ਬੈਠੇ ਨੇ ਤੇ ਬਾਕੀ ਜੋ ਭਾਰਤ ਦੇ ਅਦਰ ਸਟੇਟਾਂ ਨੇ ਜਿੰਨੀਆਂ ਵੀ ਛੋਟੀਆਂ ਚਾਹੇ ਮਜ਼ਦੂਰ ਜਥੇਬੰਦੀਆਂ ਨੇ ਚਾਹੇ ਟਰੇਡਰ ਚੂਨੀਆ ਨੇ ਸਾਰੇ ਇਕੱਠੀਆਂ ਨੇ ਸਾਰੇ ਇਕੱਠੇ ਹੋ ਕੇ ਲੜ ਰਹੇ ਦੇਖਿਆ ਦੋ ਚੱਕਰ ਜਾ ਬਕਰ ਲੋ ਲੋਕ ਜਿਹੜੇ ਪੂਰੇ ਅੱਗੇ ਬੋਲਦੇ ਨੇ ਉਹਨਾਂ ਨੂੰ ਕੀ ਕਿਹੜਾ ਕਰਦੇ ਦੇਖੋ ਮੈਂ ਉਹਨਾਂ ਨੂੰ ਇਹੀ ਬੇਈਤੀ ਕਰਨੀ ਚਾਹੁੰਨਾ ਬਈ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ ਤੇ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਕਟ ਕਰ ਰਹੇ ਆ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਮੇਰਾ ਕੱਲ ਚੰਡੀਗੜ੍ਹ ਵਿੱਚ ਰਿਹਾ ਉਹ ਸਰਾਰੀ ਦੇ ਵਿੱਚ ਦੇਖੋ ਜਿਹੜਾ ਉੱਥੇ ਹੋਇਆ ਉਹ ਲੋਕਤਾਂਤਰ ਦੀ ਜਾਨਕੀ ਮੈਂ ਤਾਂ ਕਹੂੰਗਾ ਵੀ ਹਤਿਆਵਾ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਉਹਦੇ ਵਿੱਚ ਇਹਨਾਂ ਨੇ ਜੋ ਹੇਰਾਫੇਰੀ ਕੀਤੀ ਆ ਉਹ ਸਾਰਾ ਸਾਰ ਗਲਤ ਆ ਮੈਂ ਤਾਂ ਕਹਿੰਦਾ ਵੀ ਜੀ ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਈਵੇਂ ਅਮਦੇਜ ਵਿੱਚ ਰਾਹੀ ਹੋਣੀਆਂ ਚਾਹੀਦੀਆਂ